ਮਿੱਤਰੋ, ਹੁਣੇ ਹੁਣੇ ਬਾਈ ਅਵਤਾਰ ਦੇ ਫਾਰਮ ਤੋਂ, ਦੌਲਤ ਰਾਮ ਡੈਰੀ ਫਾਰਮ ਤੋਂ ਪੰਜ ਨਗ ਜਿਹੜੇ ਸ਼ੂਟ ਕੀਤਾ, ਦੋ ਸੂਏ ਸਵਾਏ ਟੌਪ ਕੁਆਲਿਟੀ ਦੇ ਤੇ ਦੋ ਜਿਹੜੇ ਆ ਗੱਭਣ। ਜਾਣਕਾਰੀ ਸ਼ਾਰਟ ਚ ਲੈ ਕੇ ਦੇਣਾ, ਪੂਰੀ ਵੀਡੀਓ YouTube ਤੇ Facebook channel ਤੇ ਪਊਗੀ, ਦੇਖ ਲਓ। ਅਵਤਾਰ, ਕੀ ਡਿਟੇਲ ਆ ਬਾਈ ਪਹਿਲੀ ਕਰਮ ਵਾਲੀ ਬੱਚੇ ਦੀ?
ਇਹ ਵੀਰੇ ਪਲੂਣ ਵੱਛੀ ਆ।
ਠੀਕ ਹੈ ਜੀ।
ਸੂਈ ਨੂੰ ਅੱਜ ਇਹਨੂੰ ਵੀਰੇ ਕੱਲ ਦੋ ਡੰਗ ਹੀ ਹੋ ਗਏ ਇਹਨੂੰ।
ਠੀਕ ਹੈ ਬਾਈ।
ਤੇ ਬੋਲਾ ਹੋਊਗਾ ਥੱਲੇ 15 ਤੋਂ ਬਾਹਰ ਬਾਹਰ ਬੱਚੀ ਬੱਚਾ ਵੱਛਾ ਵੀਰੇ, ਜੇਰ ਜੂਰ ਦੀ ਕੰਪਲੀਟ ਆ ਬਿਲਕੁਲ।
ਠੀਕ ਹੈ ਬਾਈ। ਬੱਚਾ ਕੀ ਦਿੱਤਾ ਇਹਨੇ? ਠੀਕ ਹੈ ਵੀਰੇ।
ਹਾਂ।
ਤੇ ਗੱਲਬਾਤ ਕਰੀਏ ਬਾਈ ਆਪਾਂ, ਚੌੜੀ ਚੂੜੀ ਬਹੁਤ ਆ ਹਨਾ?
ਮੈਂ ਕਹਿੰਦਾ ਵੀਰੇ ਕਹਿਣ ਦੀਆਂ ਗੱਲਾਂ ਹੀ ਨਹੀਂ।
ਹਾਂ, ਥਣ ਤੁਹਾਨੂੰ ਬਹੁਤ ਚੰਗੀ ਕੁਆਲਿਟੀ ਦਾ ਲੱਗਿਆ ਹੋਇਆ।
ਬਹੁਤ ਬਹੁਤ ਜ਼ਿਆਦਾ।
ਅਵਤਾਰ, ਕੀ ਅੰਦਾਜ਼ਾ ਬਾਈ ਪਲੂਣ ਦਾ? ਵੈਸੇ ਅੰਦਾਜ਼ਾ ਹੀ ਹੁੰਦਾ, ਕਿੰਨਾ ਦੁੱਧ ਪਿਆ ਦੂ ਇਹ?
ਦੁੱਧ ਵੀਰੇ ਵੱਛੀ ਦੀ ਸਟਾਰਟਿੰਗ ਬਹੁਤ ਚੰਗੀ ਆ, ਵੱਛੀ ਦੀ ਬਰੀਡ ਕੁਆਲਿਟੀ ਬਹੁਤ ਟੌਪ ਦੀ ਆ, ਵੱਛੀ 20 ਤੋਂ ਪਲੱਸ ਹੀ ਦੁੱਧ ਦੇਣਾ ਵੱਛੀ ਨੇ।
ਠੀਕ ਆ ਬਾਈ।
ਥਣ ਲੱਗਿਆ ਵੀਰੇ ਦੂਜੇ ਨਾਲ ਵੱਛੀ ਨੂੰ।
ਬਹੁਤ ਜ਼ਿਆਦਾ ਚੰਗਾ ਲੱਗਿਆ ਹਨਾ। ਤੇ ਅਵਤਾਰ, ਇਹ ਕਿੰਨੇ ਦੀ ਦੇਣੀ ਆਪਾਂ ਬਾਈ?
ਇਹਦਾ ਮੁੱਲ ਵੀਰੇ ਕਰਨ ਨੂੰ ਦਾ ਵੀਰੇ ਪਾਸੇ ਹੁੰਦੀ ਤਾਂ ਲੱਖੋਂ ਬਾਹਰ ਦੀ ਸੀ ਵੈੜ।
ਠੀਕ ਆ ਬਾਈ।
ਆਪਾਂ ਸਿਰਫ 80,000 ਦੀ ਵੈੜ ਦੇ ਦਿਆਂਗੇ।
80,000 ਦੀ।
ਹਾਂ।
ਅਗਲੀ ਬਾਈ।
ਇਹ ਵੀ ਵੀਰੇ ਤੀਜਾ ਸੂਆ ਸੂੰਦੀ ਆ।
ਠੀਕ ਆ ਬਾਈ।
ਹਾਂ।
ਦਿਨ ਬਾਈ ਕਿੰਨੇ ਲੈਂਦੀ ਆ?
ਦਿਨ ਇਹਦੇ ਵੀਰੇ ਪਏ ਆ 4 ਤੋਂ 5 ਦਿਨ ਵੈੜ ਦੇ ਹਜੇ।
ਠੀਕ ਆ ਬਾਈ।
ਹਾਂ।
ਕੁਆਲਿਟੀ ਦੇ ਵਿੱਚ ਬਾਈ ਇਹ ਵੀ ਬਹੁਤ ਚੰਗਾ ਤੇ ਕਿੰਨਾ ਕੁ ਅੰਦਾਜ਼ਾ ਦੁੱਧ ਬਾਈ ਇਹਦਾ?
ਕੁਆਲਿਟੀ ਤੇ ਇੱਕ ਨੰਬਰ ਆ ਵੀਰੇ ਵੈੜ ਦੀ। ਦੁੱਧ ਵੀਰੇ ਜਿਹੜੇ ਮਾਲਕਾਂ ਕੋਲ ਲਈ ਉਹ ਤਾਂ ਕਹਿੰਦੇ ਸਾਡਾ 32 33 ਕਿਲੋ ਚੋਇਆ ਵਾ। ਪਰ 25 ਕਿਲੋ ਨਾਰਮਲੀ ਖੁੱਲਾ ਡੁੱਲਾ ਦੁੱਧ ਹੋਊਗੀ।
ਠੀਕ ਆ ਵੀਰੇ। 25 ਦੇ ਹਿਸਾਬ ਨਾਲ ਆਪਾਂ ਕਿੰਨੇ ਦੀ ਦੇਣੀ ਆ?
80,000 ਦੀ ਸਿਰਫ।
80,000 ਦੀ।
ਹਾਂ।
ਅਗਲੀ ਬਾਈ।
ਇਹ ਵੀ ਵੀਰੇ ਦੂਜਾ ਸੂਆ ਸੂੰਦੀ ਆ।
ਠੀਕ ਆ ਬਾਈ।
ਦਿਨ ਇਹਦੇ ਵੀਰੇ ਪਏ ਆ 4 ਤੋਂ 5 ਦਿਨ ਵੈੜ ਦੇ।
ਠੀਕ ਆ ਬਾਈ।
ਹਾਂ।
ਬਾਈ, ਕੁਆਲਿਟੀ ਦੇ ਵਿੱਚ ਬਹੁਤ ਚੰਗਾ
ਕੁਆਲਿਟੀ ਕੂਲਟੀ ਦਾ ਵੀਰੇ A ਤੋਂ ਜ਼ੈਡ ਵੈੜ ਟੌਪ ਹੀ ਆ ਜਮਾਂ।
ਬਿਲਕੁਲ ਬਾਈ।
ਹਾਂ।
ਤੇ ਇਹਦਾ ਅੰਦਾਜ਼ਾ ਦੁੱਧ ਦਾ ਬਾਈ?
ਇਹ ਵੀ ਵੀਰੇ 25 26 ਕਿਲੋ ਦੁੱਧ ਖੁੱਲਾ ਡੁੱਲਾ ਦੇਈ ਜਾਣਾ।
ਜਿਹੜੇ ਹਿਸਾਬ ਨਾਲ ਬਰੀਡ ਆ ਬਾਈ, ਦੇਣਾ ਚਾਹੀਦਾ।
ਬਹੁਤ ਜ਼ਿਆਦਾ ਵੀਰੇ ਵਜਨ ਵਜੂਦ ਵਾਲਾ ਵੈੜਾ ਜਿਹੜੀ।
ਬਿਲਕੁਲ ਬਾਈ।
ਹਾਂ।
ਤੇ ਇਹ ਬਾਈ ਕਿੰਨੇ ਦੀ ਦੇਣੀ ਹੈ?
ਇਹ 85,000 ਦੀ ਵੈੜ ਇਹ ਵੀਰੇ ਤੀਜਾ ਸੂਆ ਸੂਈ ਆ।
85,000 ਦੀ। ਅਗਲੀ ਬਾਈ। ਠੀਕ ਆ ਵੀਰੇ।
ਸੂਈ ਨੂੰ ਹੋ ਗਏ ਵੀਰੇ 9 ਤੋਂ 10 ਦਿਨ ਇਹਨੂੰ।
ਠੀਕ ਆ ਬਾਈ।
ਹਾਂ, ਦੁੱਧ ਹੋਊਗਾ ਇਹਦੇ ਥੱਲੇ ਵੀਰੇ 12 ਤੋਂ ਬਾਹਰ ਹੀ।
ਠੀਕ ਆ ਬਾਈ।
ਹਾਂ।
ਤੇ ਬੱਚਾ ਬਾਈ ਇਹਨੇ?
ਬੱਚਾ ਇਹਦੇ ਮਗਰ ਵੱਛਾ ਵੀਰੇ, ਜੇਰ ਜੂਰ ਦੀ ਕੰਪਲੀਟ ਆ ਬਿਲਕੁਲ।
ਆਪਣੇ ਘਰੋਂ ਹੁਣ ਕਿੰਨਾ ਚੋ ਲੇ ਬੰਦਾ?
12 ਕਿਲੋ ਦੁੱਧ ਚੋ ਕੇ ਲੈ ਜੇ ਵੀਰੇ।
ਕਿੰਨੇ ਦੀ ਬਾਈ?
ਇਹ ਸਿਰਫ ਹੀ ਵੀਰੇ 40,000 ਦੀ ਦੇ ਦਾਂਗੇ।
ਸਿਰਫ 40,000 ਦੀ।
40,000 ਦੀ।
ਲੁੱਟ ਲੋ ਕਰਾ ਮੇਲਾ ਬਾਈ, ਇਹ ਨਵੇਂ ਸਾਲ ਦਾ ਤੋਹਫਾ ਹੀ ਹੈ ਬਾਈ। ਜਰਸੀ।
ਜਰਸੀ ਵੀਰੇ ਦੂਜਾ ਸੂਆ ਵੱਛੀ ਸੂੰਦੀ ਆ।
ਠੀਕ ਹੈ ਬਾਈ।
ਬਰੀਡ ਵੀਰੇ ਟੌਪ ਦੀ ਆ ਜਮਾਂ ਵੱਛੀ ਦੀ।
ਬਿਲਕੁਲ ਬਾਈ।
ਪੰਜਾਬ ਵਾਲੀ ਜਰਸੀ ਆ।
ਠੀਕ ਹੈ ਬਾਈ।
ਵਜਨ ਵਜੂਦ ਵੱਛੀ ਦਾ ਬਹੁਤ ਜ਼ਿਆਦਾ ਆ।
ਬਿਲਕੁਲ ਬਾਈ।
ਦਿਨ ਲਊਗੀ ਹਫਤਾ 8 ਦਿਨ ਹਜੇ ਵੱਛੀ।
ਠੀਕ ਹੈ ਬਾਈ।
ਹਾਂ।
ਬਾਈ, ਕੁਆਲਿਟੀ ਦੇ ਵਿੱਚ ਬਹੁਤ ਜ਼ਿਆਦਾ
ਕੁਆਲਿਟੀ ਦਾ ਵੀਰੇ ਕਿਸੇ ਪਸ਼ੂ 'ਚ ਕੋਈ ਕੰਪਰੋਮਾਈਜ਼ ਨਹੀਂ ਹੈਗਾ।
ਇੱਥੋਂ ਤੁਸੀਂ ਚੈੱਕ ਕਰਕੇ ਐਂਡ ਤੱਕ ਦੇਖੋ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ। ਕਿੰਨੇ ਕੁ ਦੁੱਧ ਵਾਲੀ ਤੇ ਕਿੰਨੇ ਦੀ ਬਾਈ?
20 ਕਿਲੋ ਵੱਛੀ ਖੁੱਲਾ ਡੁੱਲਾ ਦੁੱਧ ਦਊਗੀ ਵੀਰੇ।
ਠੀਕ ਆ ਬਾਈ।
85,000 ਦੀ ਵੱਛੀ ਦੇ ਦਿਆਂਗੇ।
85,000 ਦੀ ਤੁਹਾਨੂੰ ਇਹ ਮਿਲ ਜਾਣੀ ਹੈ। ਪੰਜੇ ਨਗਾਂ ਦੇ ਰੇਟ ਬਿਲਕੁਲ ਬਾਈ ਦੇ ਜਾਇਜ਼ ਆ। ਕੁਆਲਿਟੀ ਦੇ ਹਿਸਾਬ ਨਾਲ ਤੁਹਾਨੂੰ ਇੰਨੇ ਰੇਟ ਦੇ ਵਿੱਚ ਜਾਨਵਰ ਕਿਤੋਂ ਵੀ ਨਹੀਂ ਮਿਲਣੇ, ਪਰ ਫਿਰ ਵੀ ਜੇ ਕੋਈ ਜਾਨਵਰ ਖਰੀਦਣਾ, ਤਸੱਲੀ ਤੁਸੀਂ ਕਰਨੀ ਹੈ। ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਕਰ ਲਿਓ ਗੱਲਬਾਤ।